ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਅੱਜ ਅਸੀਂ ਸਰਕਾਰੀ ਹਾਈ ਸਮਾਰਟ ਸਕੂਲ ਸਰਾਭਾ ਨਗਰ ਦੇ ਵਿੱਚ ਆਏ ਹਾਂ। ਇੱਥੇ ਦੇ ਜੋ ਪ੍ਰਿੰਸੀਪਲ ਨੇ, ਉਹਨਾਂ ਦੀ ਨਿਗਾਹ ਸਿਰਫ 10% ਹੀ ਹੈ, ਲੇਕਿਨ 10% ਹੁੰਦੇ ਹੋਏ ਉਹ ਸਾਰੇ ਉਹ ਕੰਮ ਇੱਕ ਨਾਰਮਲ ਇਨਸਾਨਾਂ ਵਾਂਗੂ ਕਰਦੇ ਨੇ। ਗੱਲ ਕਰਦੇ ਹਾਂ ਵਿਵੇਕ ਮੋਂਗਾ ਜੀ ਦੇ ਨਾਲ।
Snow Music Studio. Snow Music Studio. Snow Music Studio.
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਵਿਵੇਕ ਮੋਂਗਾ ਜੀ, ਜਿਹੜੇ ਗੌਰਮੈਂਟ ਸਰਕਾਰੀ ਹਾਈ ਸਕੂਲ ਸਰਾਭਾ ਨਗਰ ਦੇ ਵਿੱਚ ਐਜ਼ ਏ ਪ੍ਰਿੰਸੀਪਲ ਨੇ। ਸਤਿ ਸ਼੍ਰੀ ਅਕਾਲ ਵਿਵੇਕ ਜੀ।
ਮਨਜੀਤ ਜੀ, ਸਤਿ ਸ਼੍ਰੀ ਅਕਾਲ ਔਰ welcome ਤੁਹਾਡਾ ਸਾਡੇ ਸਕੂਲ ਦੇ ਵਿੱਚ ਇੱਥੇ ਆਉਣ ਲਈ ਜੀ।
ਵਿਵੇਕ ਜੀ, ਤੁਸੀਂ ਇੱਥੇ ਐਜ਼ ਏ ਪ੍ਰਿੰਸੀਪਲ ਭੂਮਿਕਾ ਨਿਭਾ ਰਹੇ ਹੋ ਔਰ ਜਿਹੜੇ ਸਟੂਡੈਂਟਸ ਵੀ ਤੁਹਾਡੇ ਤੋਂ ਅੱਛੀ ਗਾਈਡੈਂਸ, ਅੱਛੀ ਕੋਚਿੰਗ ਲੈ ਰਹੇ ਨੇ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ, ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਉਮਰ ਸੰਭਾਲੀ ਹੈ, ਉਦੋਂ ਤੁਹਾਨੂੰ ਨਿਗਾਹ ਦੇ ਨਾਲ ਰਿਲੇਟਡ ਕਿਹੜੀਆਂ-ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ?
ਸੋ ਇੱਥੇ ਮੈਂ ਥੋੜ੍ਹਾ ਜਿਹਾ ਕਲੀਅਰ ਕਰ ਦੇਵਾਂ ਕਿ ਨੇਤਰਹੀਣ ਹੋਣ ਤੋਂ ਬਾਅਦ ਜਦੋਂ ਪਹਿਲੀ ਵਾਰ ਪਤਾ ਲੱਗਿਆ ਮੇਰੇ ਪੇਰੈਂਟਸ ਨੂੰ ਜਾਂ ਮੈਨੂੰ, ਤਾਂ ਇੱਕ ਵਾਰ ਤਾਂ ਮਨ ਦੇ ਵਿੱਚ ਕਾਫੀ ਫੀਲ ਹੋਇਆ ਕਿ ਇਹ ਕੀ ਹੋ ਗਿਆ। ਪਰ ਛੋਟੀ ਬਚਪਨ ਦੀ ਜਿਹੜੀ ਉਮਰ ਸੀਗੀ, ਸੋ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਅੱਗੇ ਕਵਰ ਅਪ ਹੋ ਗਈ। ਔਰ ਇਹਦੇ ਵਿੱਚ ਜਿਹੜੇ ਮੇਰੇ ਪੇਰੈਂਟਸ ਦਾ ਬੜਾ ਵੱਡਾ ਰੋਲ ਰਿਹਾ ਹੈਗਾ ਕਿ ਉਹਨਾਂ ਨੇ ਮਤਲਬ ਕਦੇ ਵੀ ਮੈਨੂੰ ਮੋਰਲੀ ਜਿਹੜਾ ਉਹ ਡਾਊਨ ਨਹੀਂ ਜਾਣ ਦਿੱਤਾ ਜੀ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਪੇਰੈਂਟਸ ਦਾ ਹੀ ਆਪਾਂ ਕਹਿ ਸਕਦੇ ਹਾਂ ਵੀ ਯੋਗਦਾਨ ਰਿਹਾ ਇਸ ਗੱਲ ਦੇ ਵਿੱਚ।
ਜੀ, ਜੀ, ਜੀ। ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਕਿੱਥੋਂ ਤੁਸੀਂ ਕੀਤੀ ਤੇ ਤੁਹਾਡੀ ਕਿੰਨੀ ਕੁਆਲੀਫਿਕੇਸ਼ਨ ਹੈਗੀ ਹੈ ਇਸ ਟਾਈਮ ਤੁਹਾਡੀ?
ਸਰ, ਮੇਰੀ ਜਿਹੜੀ ਸਟਾਰਟਿੰਗ ਕੁਆਲੀਫਿਕੇਸ਼ਨ ਸੀਗੀ, ਉਹ ਮੈਂ ਜਮਾਲਪੁਰ ਦੇ ਵਿੱਚ ਬਲਾਈਂਡ ਸਕੂਲ ਹੈ, ਬਰੇਲ ਭਵਨ ਲੁਧਿਆਣਾ, ਉੱਥੋਂ ਮੈਂ ਮੈਟ੍ਰਿਕ ਪਾਸ ਆਊਟ ਹਾਂ। ਔਰ ਬਾਕੀ ਜਿਹੜੀ ਮੇਰੀ ਅੱਗੇ ਫਰਦਰ ਸਟੱਡੀ ਸੀਗੀ ਕਾਲਜ ਦੀ, ਉਹ ਰਾਮਗੜ੍ਹੀਆ ਤੋਂ ਹੈ ਜੀ। ਔਰ ਜਿਹੜੀ ਮੇਰੀ ਬੀਐਡ ਹੈ, ਉਹ ਐਜੂਕੇਸ਼ਨ ਕਾਲਜ ਚੰਡੀਗੜ੍ਹ ਤੋਂ ਹੈ ਜੀ।
ਜਿਹੜੀ ਆਮ ਤੌਰ ਤੇ ਬਲਾਈਂਡ ਪਰਸਨ ਵਾਸਤੇ ਜਾਂ ਜਿਨ੍ਹਾਂ ਨੂੰ ਘੱਟ ਦਿਖਾਈ ਦਿੰਦਾ, ਉਹਨਾਂ ਵਾਸਤੇ ਇੱਕ ਲੈਂਗੁਏਜ ਹੈਗੀ ਬ੍ਰੇਲ ਲੈਂਗੁਏਜ।
ਜੀ ਜੀ।
ਇਹ ਬ੍ਰੇਲ ਲੈਂਗੁਏਜ ਸਿਰਫ ਉਸੇ ਪਰਸਨ ਨੂੰ ਹੀ ਪਤਾ ਜਿਹੜਾ ਪਰਸਨ ਇਹਦੇ ਰਾਹੀਂ ਪੜ੍ਹਦਾ ਹੈ ਜਾਂ ਇਹਦੇ ਰਾਹੀਂ ਆਪਣੀ ਸਟੱਡੀ ਕਰਦਾ ਹੈਗਾ। ਇਹ ਬ੍ਰੇਲ ਲੈਂਗੁਏਜ ਕੀ ਹੁੰਦੀ ਹੈ? ਇਹਨੂੰ ਕਿਸ ਤਰ੍ਹਾਂ ਤੁਸੀਂ ਰੀਡ ਕਰਦੇ ਹੋ? ਕਿਸ ਤਰ੍ਹਾਂ ਤੁਸੀਂ ਫੀਲ ਕਰਦੇ ਹੋ ਵੀ ਇਹ ਵਰਡ ਇਸ ਤਰ੍ਹਾਂ ਨਹੀਂ, ਇਹ ਵਰਡ ਆਹ ਬੋਲ ਰਿਹਾ ਹੈਗਾ?
ਇਹ ਨਾ ਇੱਕ ਬੜਾ ਦਿਲਚਸਪ ਸਵਾਲ ਹੈ ਜੀ ਕਿ ਬ੍ਰੇਲ ਜਿਹੜੀ ਲਿਪੀ ਹੈ, ਇਹ ਹਾਲੈਂਡ ਦੇ ਵਿੱਚ ਬੇਸਿਕਲੀ ਆਈ ਸੀਗੀ ਔਰ ਲੂਈ ਬ੍ਰੇਲ ਜੀ ਇਹਦੇ ਅਵਿਸ਼ਕਾਰਕ ਨੇ। ਔਰ ਇਹ ਜਿਹੜੀ ਹੈ ਸਪੈਸ਼ਲੀ ਜਿਹੜੇ ਬਲਾਈਂਡ ਪਰਸਨਸ ਨੇ ਉਹਨਾਂ ਲਈ ਬਣਾਈ ਗਈ ਹੈ, ਕਿਉਂਕਿ ਉਹਨਾਂ ਦੀ ਜਿਹੜੀ ਟੱਚਿੰਗ ਪਾਵਰ ਹੈ, ਯਾਨੀ ਕਿ ਛੂਹ ਕੇ ਪੜ੍ਹਨ ਦੀ ਜਿਹੜੀ ਸ਼ਕਤੀ ਹੈ, ਉਹ ਕਾਫੀ ਜ਼ਿਆਦਾ ਹੁੰਦੀ ਹੈ। ਔਰ ਇਹਦੇ ਵਿੱਚ ਇੱਕ ਖਾਸੀਅਤ ਹੈ ਕਿ ਕਾਫੀ ਲੋਕਾਂ ਨੂੰ ਇਹ ਨਹੀਂ ਪਤਾ ਗਾ ਵੀ ਇਹਦੇ ਵਿੱਚ ਆਪਾਂ ਦੁਨੀਆ ਦੀ ਕੋਈ ਵੀ ਭਾਸ਼ਾ ਲਿਖ ਸਕਦੇ ਹਾਂ। ਜਿਵੇਂ ਆਪਾਂ ਲੋਕਲ ਆਪਾਂ ਗੱਲ ਕਰੀਏ ਹੁਣ ਤਾਂ ਹਿੰਦੀ, ਪੰਜਾਬੀ, ਇੰਗਲਿਸ਼, ਆਪਾਂ ਜਿਹੜੀਆਂ ਤਿੰਨੋਂ ਹੀ ਲੈਂਗੁਏਜ ਇਹਦੇ ਵਿੱਚ ਹੁਣ ਯੂਜ਼ ਕਰ ਸਕਦੇ ਹਾਂ। ਔਰ ਤਿੰਨੋਂ ਲੈਂਗੁਏਜ ਦੇ ਇੱਕ ਤਰ੍ਹਾਂ ਦੀ ਕੋਡ ਲੈਂਗੁਏਜ ਹੁੰਦੀ ਹੈ। ਜਿਵੇਂ ਇਹ ਸਾਰੀ ਇੱਕ ਟੈਕਨੀਕਲੀ ਜਿਹੜਾ ਮੈਥ ਦੇ ਉੱਤੇ ਬੇਸਿਸ ਹੈ ਔਰ ਇਹਦੇ ਵਿੱਚ ਜਿਹੜੇ ਡਿਫਰੈਂਟ ਕੋਡ ਦਿੱਤੇ ਜਾਂਦੇ ਆ ਹਰੇਕ ਅਲਫਾਬੈਟ ਲਈ। ਔਰ ਇੱਕ ਬੜੀ ਇੰਟਰਸਟਿੰਗ ਚੀਜ਼ ਹੈ ਇਹ। ਪਹਿਲਾਂ ਉਹ ਬਲਾਈਂਡ ਬੱਚੇ ਨੂੰ ਯਾਦ ਕਰਵਾਏ ਜਾਂਦੇ ਆ ਹਰੇਕ ਅਲਫਾਬੈਟ ਦੇ ਜਿਹੜੇ ਕੋਡ ਹੁੰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਟੱਚ ਕਰਕੇ ਵੀ ਛੂਹ ਕੇ ਕਿਸ ਤਰ੍ਹਾਂ ਪੜ੍ਹਿਆ ਜਾਣਾ ਹੈਗਾ, ਉਸ ਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਜੀ ਇਹਦੇ ਵਿੱਚ।
ਜਦੋਂ ਤੁਹਾਡੀ ਜ਼ਿੰਦਗੀ ਦੀ ਸ਼ੁਰੂਆਤ ਹੋਈ, ਸਫ਼ਰ ਸ਼ੁਰੂ ਹੋਇਆ, ਤੁਹਾਨੂੰ ਪੜ੍ਹਨ ਦੇ ਵਿੱਚ ਕੀ ਸਭ ਤੋਂ ਪਹਿਲਾਂ ਤੁਸੀਂ ਬ੍ਰੇਲ ਲਿਪੀ ਨੂੰ ਅਹਿਮੀਅਤ ਦਿੱਤੀ ਸੀਗੀ ਜਾਂ ਸਟੱਡੀ ਹੀ ਤੁਹਾਡੀ ਬ੍ਰੇਲ ਲਿਪੀ 'ਚ ਹੋਈ ਸੀਗੀ?
ਇੱਥੇ ਮੈਂ ਜਾਣਕਾਰੀ ਦਿੰਦਾ, ਮੈਂ ਬੇਸਿਕਲੀ ਮੰਡੀ ਡੱਬਵਾਲੀ, ਡਿਸਟ੍ਰਿਕਟ ਸਿਰਸਾ, ਹਰਿਆਣਾ ਤੋਂ ਬਿਲੋਂਗ ਕਰਦਾ ਜੀ। ਜਨਮ ਮੇਰਾ ਉੱਥੇ ਦਾ। ਤਾਂ ਜਦੋਂ 6-7 ਸਾਲ ਦੀ ਉਮਰ ਦੇ ਵਿੱਚ ਪਹਿਲਾਂ ਮੇਰੀ ਵੱਡੀ ਸਿਸਟਰ ਹੈਗੇ ਨੇ, ਉਹ ਵੀ 100% ਬਲਾਈਂਡ ਨੇ। ਉਹਨਾਂ ਬਾਰੇ ਜਿਵੇਂ ਹੌਲੀ ਹੌਲੀ ਘਰਦਿਆਂ ਨੂੰ ਪਤਾ ਲੱਗਿਆ, ਫਿਰ ਬਾਕੀ ਫੈਮਲੀਜ਼ ਦਾ ਵੀ ਜਿਵੇਂ ਟੈਸਟ ਡਾਕਟਰ ਸ਼ੁਰੂ ਕਰਦੇ ਹੈ, ਮੇਰੇ ਬਾਰੇ ਵੀ ਮਤਲਬ ਪਤਾ ਲੱਗ ਗਿਆ ਵੀ ਇਹਦੀ ਵੀ ਜਿਹੜੀ ਨਜ਼ਰ ਉਹ ਘੱਟ ਰਹੀ ਹੈ। ਔਰ ਪੇਰੈਂਟਸ ਨੇ ਜਿਵੇਂ ਪਹਿਲਾਂ ਤਾਂ ਆਪਣੇ ਤੌਰ 'ਤੇ ਹਰੇਕ ਮਾਤਾ ਪਿਤਾ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਡਾਕਟਰਾਂ ਕੋਲੇ ਇਲਾਜ ਕਰਵਾਈਏ। ਲੇਕਿਨ ਜਦੋਂ 2-3 ਸਾਲ ਪੂਰਾ ਇਲਾਜ ਕਰਵਾਉਣ ਤੋਂ ਬਾਅਦ ਜੋ ਡਾਕਟਰਾਂ ਨੇ ਫਾਈਨਲੀ ਇਹ ਮਤਲਬ ਕਲੀਅਰ ਕਰ ਦਿੱਤੀ ਗੱਲ ਕਿ ਨਹੀਂ ਵੀ ਇਹਦੇ ਵਿੱਚ ਕੋਈ ਹੱਲ ਹੋ ਨਹੀਂ ਸਕਦਾ, ਤਾਂ ਉਸ ਤੋਂ ਬਾਅਦ ਜਿਹੜੇ ਮੇਰੇ ਫਾਦਰ ਸਾਹਿਬ ਨੇ, ਉਹ ਪੰਜਾਬ ਰੋਡਵੇਜ਼ ਤੋਂ ਰਿਟਾਇਰਡ ਨੇ, ਉਹਨਾਂ ਨੇ ਜਾਣਕਾਰੀ ਇਸ ਫੀਲਡ ਬਾਰੇ ਲਿੱਤੀ ਔਰ ਸਾਨੂੰ ਇੱਥੇ ਜਿਹੜਾ ਜਮਾਲਪੁਰ ਲੁਧਿਆਣਾ ਵਿਖੇ ਜਿਹੜਾ ਬਲਾਈਂਡ ਸਕੂਲ ਹੈ, ਬ੍ਰੇਲ ਭਵਨ ਲੁਧਿਆਣਾ, ਉੱਥੇ ਜਿਹੜੀ ਐਡਮਿਸ਼ਨ ਦਵਾਈ ਜੀ।
ਉੱਥੇ ਤੁਸੀਂ ਕਿੰਨਾ ਸਮਾਂ ਲਗਾਇਆ ਸੀ?
ਉੱਥੇ ਜਿਹੜੀ 10th ਤੱਕ ਦੀ ਜਿਹੜੀ ਮੇਰੀ ਪੜ੍ਹਾਈ ਹੈ ਸਾਰੀ, ਉਹ ਬ੍ਰੇਲ ਭਵਨ ਲੁਧਿਆਣਾ ਤੋਂ ਹੀ ਮੈਂ ਕੀਤੀ ਹੈ ਜੀ, ਬ੍ਰੇਲ ਲਿਪੀ ਦੇ ਨਾਲ।
ਜੀ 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 ਤੇ ਉਸ ਤੋਂ ਬਗੈਰ ਤੁਸੀਂ ਹਾਇਰ ਜਿਹੜੀ ਸਟੱਡੀਜ਼ ਨੇ, ਉਹ ਤੁਸੀਂ ਕਾਲਜ ਵਿੱਚ ਕੀਤੀਆਂ ਸੀਗੀਆਂ?
ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਕ ਨਾਲ ਜਾਣਕਾਰੀ ਐਡ ਇਹਦੇ ਵਿੱਚ ਇਹ ਕਰਨੀ ਚਾਹੁੰਦਾ ਕਿ ਜਿਹੜੇ ਬਲਾਈਂਡ ਸਕੂਲ ਨੇ ਆਲ ਓਵਰ ਇੰਡੀਆ ਦੇ ਵਿੱਚ ਹੀ, ਉਹਨਾਂ ਦੇ ਵਿੱਚ ਜਿਹੜੀ ਬਰੇਲ ਲਿਪੀ ਸਟਾਰਟ ਜਿਹੜੀ ਕਰਵਾਈ ਜਾਂਦੀ ਹੈ ਔਰ 10th ਤੋਂ ਪਲੱਸ 2 ਤੱਕ ਹੀ ਜਿਹੜੇ ਇਹ ਸਕੂਲਸ ਨੇ, ਉਸ ਤੋਂ ਬਾਅਦ ਸਾਰੇ ਹੀ ਜਿਹੜੇ ਬਲਾਈਂਡ ਪਰਸਨਸ ਨੇ ਉਹ ਨੋਰਮਲ ਜਿਹੜੇ ਬੱਚਿਆਂ ਦੇ ਨਾਲ, ਯਾਨੀ ਕਿ ਜਿਹਨੂੰ ਇੰਟੀਗ੍ਰੇਟਿਡ ਸਟੱਡੀ ਆਪਾਂ ਕਹਿ ਦਿੰਦੇ ਹਾਂ, ਨੋਰਮਲ ਕਾਲਜਿਸ ਦੇ ਵਿੱਚ ਹੀ ਜਿਹੜੀ ਆਪਦੀ ਅੱਗੇ ਤੋਂ ਜਿਹੜੀ ਜਾਂ ਜਿਹੜੀਆਂ ਯੂਨੀਵਰਸਿਟੀ ਨੇ ਉਹਨਾਂ ਦੇ ਵਿੱਚ ਹੀ ਨੋਰਮਲ ਬੱਚਿਆਂ ਨਾਲ ਹੀ ਰਹਿ ਕੇ ਉਹ ਸਾਰੀ ਪੜ੍ਹਾਈ ਅੱਗੇ ਦੀ ਪੂਰੀ ਕਰਦੇ ਨੇ ਜੀ।
ਆਮ ਇਨਸਾਨਾਂ ਨਾਲੋਂ ਜਿਹੜੀ ਸਿਕਸ ਸੈਂਸ ਹੈ ਤੁਹਾਡੀ ਜ਼ਿਆਦਾ ਤੇਜ਼ ਹੁੰਦੀ ਹੈ। ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਟੱਚ ਕਰਕੇ, ਮਹਿਸੂਸ ਕਰਕੇ ਪਤਾ ਲੱਗ ਜਾਂਦਾ ਹੈ ਤੁਹਾਨੂੰ। ਹਾਲਾਂਕਿ ਇੱਕ ਜਿਹੜਾ ਰਸਤਾ ਹੁੰਦਾ, ਰਸਤੇ ਦੇ ਵਿੱਚ ਪਤਾ ਹੁੰਦਾ ਵੀ ਹਾਂ, ਇੱਥੇ ਸਾਡਾ ਰੂਮ ਹੈ, ਇੱਥੇ ਸਾਡੀ ਕਿਚਨ ਹੈ, ਇੱਥੇ ਉਹ ਹੈ। ਉਹ ਸਟਾਰਟਿੰਗ ਵਿੱਚ ਜਦੋਂ ਤੁਸੀਂ ਇਸ ਚੀਜ਼ ਨੂੰ ਡੀਲ ਕਰਦੇ ਹੋ, ਉਹ ਤੁਹਾਡੀ ਸਿਕਸ ਸੈਂਸ ਜਿਹੜੀ ਹੈਗੀ ਹੈ, ਤੁਹਾਡੀ ਆ ਪਹਿਚਾਨਣ ਦੀ ਜਿਹੜੀ ਹੈਗੀ ਸ਼ਕਤੀ ਆ, ਪਾਵਰ ਹੁੰਦੀ, ਉਹ ਬਹੁਤ ਹੀ ਜਲਦੀ ਇਸ ਚੀਜ਼ ਨੂੰ ਅਡਾਪਟ ਕਰਦੀ ਹੈ। ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਇਹ ਜੀ ਪਰਮਾਤਮਾ ਦੀ ਦੇਣ ਹੈ ਔਰ ਜਿਵੇਂ ਆਪਾਂ ਕਹੀਏ, ਜੇ ਆਪਾਂ ਨਿਰਾਸ਼ਾ ਵੱਲ ਚਲੇ ਜਾਈਏ ਤਾਂ ਆਪਾਂ ਸ਼ਾਇਦ ਪਰਮਾਤਮਾ ਨੂੰ ਹੀ ਕੋਸੀ ਜਾਵਾਂਗੇ, ਪਰ ਜੇ ਆਪਾਂ ਪੋਜ਼ੀਟਿਵ ਹੋ ਕੇ ਚੱਲੀਏ ਤਾਂ ਆਪਾਂ ਦੇਖਦੇ ਹਾਂ ਕਿ ਜੇ ਸਾਡੇ ਤੋਂ ਇੱਕ ਚੀਜ਼ ਸਾਨੂੰ ਨਹੀਂ ਮਿਲੀ ਤਾਂ ਹੋ ਸਕਦਾ ਪਤਾ ਨਹੀਂ ਕਿੰਨੀਆਂ ਨਿਆਮਤਾਂ ਜਿਹੜੀਆਂ ਨੇ ਉਹ ਪਰਮਾਤਮਾ ਨੇ ਆਪਾਂ ਨੂੰ ਦਿੱਤੀਆਂ ਹੋਈਆਂ ਨੇ ਔਰ ਹਰ ਤਰ੍ਹਾਂ ਦੀ ਸ਼ਕਤੀ ਜਿਹੜੀ ਉਹ ਆਪਣੇ ਸਰੀਰ ਦੇ ਵਿੱਚ ਪਰਮਾਤਮਾ ਨੇ ਦਿੱਤੀ ਹੈ ਕਿ ਅਸੀਂ ਹਰ ਕੰਮ ਜਿਹੜਾ ਉਹ ਅੱਗੇ ਹੋ ਕੇ ਔਰ ਆਮ ਇਨਸਾਨ ਨਾਲੋਂ ਵੀ ਸ਼ਾਇਦ ਜ਼ਿਆਦਾ ਜਲਦੀ ਕਰ ਸਕਦੇ ਹਾਂ ਜੀ।
ਕੀ ਤੁਸੀਂ ਮੈਰਿਡ ਹੋ?
ਮੇਰੇ ਜੀ ਵਾਈਫ ਨੇ ਔਰ ਦੋ ਬੱਚੇ ਨੇ ਜੀ।
ਜਦੋਂ ਤੁਹਾਡੇ ਇਨ-ਲਾਜ਼ ਨੂੰ ਪਤਾ ਲੱਗਾ ਤੇ ਉਹਨਾਂ ਦਾ ਉਸ ਟਾਈਮ ਕਿਸ ਤਰ੍ਹਾਂ ਦਾ ਰਿਐਕਸ਼ਨ ਸੀਗਾ?
ਐਕਚੁਅਲੀ ਸਰ, ਬਲਾਈਂਡਨੈਸ ਦੀ ਪ੍ਰੋਬਲਮ ਤਾਂ ਮੈਨੂੰ 6-7 ਸਾਲ ਦੀ ਉਮਰ 'ਚ ਹੀ ਕਲੀਅਰ ਹੋ ਗਈ ਸੀ। ਸੋ ਜਿਹੜੀ ਮੇਰੀ ਮੈਰਿਜ ਹੈ ਉਹ ਬਿਲਕੁਲ ਅਰੇਂਜ ਮੈਰਿਜ ਹੈ। ਸਾਰਾ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਉਹ ਸਾਰੀਆਂ ਪਹਿਲਾਂ ਹੀ ਮੇਰੇ ਜਿਹੜਾ ਇਨ-ਲਾਜ਼ ਨੂੰ ਕਲੀਅਰ ਕਰਕੇ ਹੀ ਸਾਰਾ ਜਿਹੜਾ ਮੈਰਿਜ ਅਰੇਂਜ ਕੀਤੀ ਗਈ ਸੀਗੀ ਜੀ।
ਯਾਨੀ ਕਿ ਤੁਹਾਡੇ ਜਿਹੜੇ ਲਾਈਫ ਪਾਰਟਨਰ ਨੇ ਤੁਹਾਡੇ ਹਰ ਕਦਮ ਦੇ ਉੱਤੇ, ਤੁਹਾਡੇ ਹਰ ਪਲ ਪਲ ਤੁਹਾਡੇ ਨਾਲ ਬਰਾਬਰ ਤੇ ਤੁਹਾਡਾ ਸਾਥ ਦੇ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਮੈਨੂੰ ਪਰਿਵਾਰ ਵੱਲੋਂ ਔਰ ਬਹੁਤ ਜਿਹੜਾ ਮੈਂ ਸੈਟਿਸਫਾਈਡ ਹਾਂ, ਚਾਹੇ ਮਾਤਾ ਪਿਤਾ ਵੱਲੋਂ ਲੈ ਲਾਂ, ਭੈਣ ਭਰਾਵਾਂ ਵੱਲੋਂ ਲੈ ਲਾਂ, ਰਿਸ਼ਤੇਦਾਰਾਂ ਵੱਲੋਂ ਜਾਂ ਆਪਣੀ ਵਾਈਫ ਵੱਲੋਂ, ਬੱਚਿਆਂ ਵੱਲੋਂ, ਸਾਰਿਆਂ ਵੱਲੋਂ ਹੀ ਮੈਂ ਬਹੁਤ ਸੈਟਿਸਫਾਈਡ ਹਾਂ ਔਰ ਸਾਰੇ ਹੀ ਜਿਹੜੀ ਮੇਰੀ ਸਮੱਸਿਆ ਉਹ ਸਾਰੇ ਉਹ ਮੇਰਾ ਜਿਹੜਾ ਹਰੇਕ ਗੱਲ ਦੇ ਉੱਤੇ ਮੈਨੂੰ ਮੋਟੀਵੇਟ ਕਰਦੇ ਔਰ ਸਪੋਰਟ ਵੀ ਕਰਦੇ ਨੇ ਜੀ।
ਜਿਸ ਤਰ੍ਹਾਂ ਤੁਸੀਂ ਹੁਣ ਐਜੂਕੇਸ਼ਨ ਫੀਲਡ ਵਿੱਚ ਆ ਗਏ ਹੋ, ਤੁਸੀਂ ਬਤੌਰ ਇੱਥੇ ਇੱਕ ਐਜ਼ ਏ ਪ੍ਰਿੰਸੀਪਲ ਤਾਇਨਾਤ ਹੋ, ਜਦੋਂ ਤੁਸੀਂ ਬੱਚਿਆਂ ਨੂੰ ਕੋਈ ਨਾ ਕੋਈ ਤੁਸੀਂ ਇੱਕ ਤੁਸੀਂ ਸਟੱਡੀ ਕਰਵਾਉਂਦੇ ਹੋ ਜਾਂ ਤੁਸੀਂ ਉਹਨਾਂ ਦੇ ਉੱਤੇ ਕੋਈ ਇੱਕ ਰਾਊਂਡ ਲਗਾਉਂਦੇ ਹੋ, ਕਿ ਬੱਚੇ ਤੁਹਾਡੇ ਵੱਲ ਵੇਖ ਕੇ ਇੱਕ ਪੋਜ਼ੀਟਿਵ ਮਹਿਸੂਸ ਕਰਦੇ ਹੋਣਗੇ। ਜਦੋਂ ਤੁਹਾਡੀ ਪਹਿਲੇ ਦਿਨ ਇੱਥੇ ਸੀ, ਤੁਹਾਡੀ ਬਤੌਰ ਤੁਹਾਡੀ ਤਾਇਨਾਤੀ ਸੀਗੀ ਪ੍ਰਿੰਸੀਪਲ ਦੇ ਤੌਰ ਦੇ ਉੱਤੇ, ਤੁਹਾਡਾ ਪਹਿਲਾ ਦਿਨ ਕਿਸ ਤਰ੍ਹਾਂ ਦਾ ਰਿਹਾ ਸੀਗਾ?
ਸਰ, ਵੈਸੇ ਆਪਣਾ ਜਿਹੜਾ ਜ਼ਿਲ੍ਹਾ ਲੁਧਿਆਣਾ ਹੈਗਾ ਜਾਂ ਨਾਰਥ ਏਰੀਆ ਕਹਿ ਲਓ ਸਾਰਾ, ਇਹ ਕਾਫੀ ਅਵੇਅਰ ਹੈ ਔਰ ਹੁਣ ਤਾਂ ਵੈਸੇ ਵੀ ਗੌਰਮੈਂਟ ਵੱਲੋਂ ਵੀ ਕਾਫੀ ਅਵੇਅਰਨੈਸ, ਜਗ੍ਹਾ ਜਗ੍ਹਾ ਦੇ ਉੱਤੇ ਕੈਂਪਸ ਵੀ ਲਗਾਏ ਜਾਂਦੇ ਹੈ। ਸੋ ਮੈਨੂੰ ਕਦੇ ਖਾਸ ਇਹ ਮਹਿਸੂਸ ਨਹੀਂ ਹੋਇਆ ਗਾ ਕਿ ਮਤਲਬ ਕਿਸੇ ਵੱਲੋਂ ਵੀ ਮੈਨੂੰ ਡੀਮੋਟੀਵੇਟ ਕੀਤਾ। ਠੀਕ ਹੈ, ਜ਼ਿੰਦਗੀ ਦੇ ਵਿੱਚ ਥੋੜ੍ਹੇ ਬਹੁਤ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹੈ ਔਰ ਜੇ ਆਪਾਂ ਘਬਰਾ ਕੇ, ਡਰ ਕੇ ਪਿੱਛੇ ਹਟ ਜਾਈਏ ਤਾਂ ਸ਼ਾਇਦ ਆਪਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਜਿਹੜੀ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ ਗੇ। ਸੋ ਹੋ ਸਕਦਾ ਜਿਹੜੀਆਂ ਮੁਸੀਬਤਾਂ ਦਾ ਮੈਨੂੰ ਸਾਹਮਣਾ ਕਰਨਾ ਪਿਆ ਜਾਂ ਮੈਨੂੰ ਔਕੜਾਂ ਆਈਆਂ, ਇੱਕ ਆਮ ਇਨਸਾਨ ਨੂੰ ਵੀ ਉਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈਗਾ, ਕਿਉਂਕਿ ਹਰੇਕ ਵਿਅਕਤੀ ਦੇ ਵਿੱਚ ਆਪਣੀ ਅਲੱਗ ਤਰ੍ਹਾਂ ਦੀ ਪਹਿਚਾਣ, ਅਲੱਗ ਤਰ੍ਹਾਂ ਦੀ ਜਿਹੜੀ ਕੈਪੇਬਿਲਿਟੀ ਹੁੰਦੀ ਹੈ। ਸੋ ਇਸ ਕਰਕੇ ਆਪਾਂ ਨੂੰ ਹਮੇਸ਼ਾ ਹਰੇਕ ਸਮੇਂ ਪੋਜ਼ੀਟਿਵ ਰਹਿ ਕੇ ਹੀ ਅੱਗੇ ਵਧਣਾ ਚਾਹੀਦਾ ਜੀ।
ਸਕੂਲ ਦੇ ਸਟਾਫ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ ਤੁਹਾਡੇ ਇੱਥੇ?
ਸਰ, ਜੇ ਮੈਂ ਕਹਾਂ ਵੀ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਜਿੰਨਾ ਮੇਰਾ ਸਟਾਫ ਵਧੀਆ ਹੈਗਾ, ਸ਼ਾਇਦ ਹੀ ਕਿਸੇ ਹੋਰ ਸਕੂਲ ਦੇ ਵਿੱਚ ਹੋਵੇ। ਔਰ ਇਹ ਨਹੀਂ ਕਿ ਮੇਰੀ ਪਹਿਲੀ ਪੋਸਟਿੰਗ ਇੱਥੇ ਹੈ, ਮੈਂ ਕਈ ਸਕੂਲ ਜਿਹੜੇ ਹੈ ਔਰ ਹਮੇਸ਼ਾ ਹੀ ਮੈਨੂੰ ਬੜਾ ਵਧੀਆ ਰਿਸਪੋਂਸ ਮਿਲਿਆ ਸਾਰੇ ਹੀ ਸਟਾਫ ਮੈਂਬਰਸ ਵੱਲੋਂ। ਔਰ ਕਿਤੇ ਚਲੋ ਉੱਨੀ ਇੱਕੀ ਹੋ ਵੀ ਜਾਂਦੀ ਹੈ, ਪਰ ਹਮੇਸ਼ਾ ਜਿਹੜਾ ਸਟਾਫ ਬੜਾ ਹੀ ਕੋਆਪਰੇਟਿਵ ਹੈ। ਔਰ ਵੈਸੇ ਵੀ ਜਿਹੜੀ ਅਵੇਅਰਨੈਸ ਅੱਜ ਕੱਲ੍ਹ ਬਹੁਤ ਹੈ ਲੋਕਾਂ ਦੇ ਵਿੱਚ, ਸੋ ਕਿਸੇ ਵੱਲੋਂ ਵੀ ਮੈਨੂੰ ਇਸ ਤਰ੍ਹਾਂ ਦਾ ਕਦੇ ਕੋਈ ਫੀਲ ਨਹੀਂ ਹੋਇਆ ਜੀ।
ਜਿਸ ਤਰ੍ਹਾਂ ਵਿਵੇਕ ਜੀ, ਤੁਹਾਡੇ 'ਚ ਇੱਕ ਹਿੰਮਤ ਆ, ਤੁਹਾਡੇ 'ਚ ਇੱਕ ਹੌਸਲਾ ਆ, ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਮਤਲਬ ਕਿ ਇਹ ਨਹੀਂ ਸੋਚਿਆ ਕਿ ਮੇਰੇ 'ਚ ਆਹ ਕਮੀ ਆ। ਤੁਸੀਂ ਹਰ ਇੱਕ ਚੀਜ਼ ਨੂੰ ਕੋਈ ਚੈਲੰਜ ਲੈ ਕੇ ਕਰਦੇ ਗਏ ਹੋ ਔਰ ਤੁਹਾਡਾ ਪਰਮਾਤਮਾ ਨੇ ਤੁਹਾਡੇ ਸਾਰੇ ਕੰਮ ਬਣਾਏ ਵੀ ਨੇ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਕੋਲ ਸਭ ਕੁਝ ਹੁੰਦੇ ਹੋਏ ਵੀ ਉਹ ਕੰਮ ਨਹੀਂ ਕਰਦੇ? ਕਹਿੰਦੇ ਨੇ ਕਿ ਜਿਹਨੇ ਕੰਮ ਕਰਨਾ ਉਹਦੇ ਕੋਲ ਕੰਮ ਕਰਨ ਦੇ 100 ਤਰੀਕੇ, ਜਿਹਨੇ ਨਹੀਂ ਕਰਨਾ ਉਹਦੇ ਕੋਲ 100 ਬਹਾਨੇ। ਸੋ ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਚੰਗੇ ਭਲੇ ਪਰਮਾਤਮਾ ਨੇ ਸਰੀਰ ਦਿੱਤਾ, ਅੰਗ ਪੈਰ ਦਿੱਤਾ, ਅੰਗ ਦਿੱਤੇ ਨੇ, ਹੱਥ ਪੈਰ ਦਿੱਤੇ ਨੇ, ਤੇ ਉਹਨਾਂ ਦੇ ਵਾਸਤੇ ਤੁਹਾਡਾ ਕੀ ਇੱਕ ਮੈਸੇਜ ਹੈਗਾ?
ਮਨਜੀਤ ਜੀ, ਜਿਵੇਂ ਮੈਂ ਤੁਹਾਡੀ ਗੱਲ ਨੂੰ ਰਿਪੀਟ ਕਰ ਰਿਹਾ ਗਾ ਕਿ ਜਿਹਨੇ ਕੰਮ ਕਰਨਾ ਜੀ, ਉਹਨੇ ਕੰਮ ਆਪਣੇ ਰਾਸਤੇ ਆਪ ਬਣਾ ਲੈਣੇ ਨੇ ਅਤੇ ਜਿਹਨੇ ਕੰਮ ਨਹੀਂ ਕਰਨਾ ਗਾ, ਉਹਨੇ ਬਹਾਨੇ ਵੀ ਆਪ ਹੀ ਘੜ ਲੈਣੇ ਨੇ। ਸੋ ਇਸੇ ਗੱਲ ਨੂੰ ਜੇ ਆਪਾਂ ਲੈ ਕੇ ਚੱਲੀਏ ਕਿ ਪਰਮਾਤਮਾ ਨੇ ਆਪਾਂ ਨੂੰ ਲੱਖਾਂ ਕਰੋੜਾਂ ਦੀ ਜਿਹੜੀ ਹੈ ਇੱਕ ਪ੍ਰੋਪਰਟੀ ਦਿੱਤੀ ਹੈ, ਜਿਹੜਾ ਆਪਣਾ ਸਰੀਰ ਬਣਾਇਆ ਹੈਗਾ। ਸੋ ਇਹਦੇ ਵਿੱਚ ਸਾਰੀਆਂ ਹੀ ਉਹ ਸ਼ਕਤੀਆਂ ਦਿੱਤੀਆਂ ਹੋਈਆਂ ਨੇ ਕਿ ਆਪਾਂ ਆਪਣੇ ਜਿਹੜੇ ਕੰਮ ਆ ਉਹ ਸਫਲਤਾ ਨਾਲ ਔਰ ਵਧੀਆ ਤਰੀਕੇ ਨਾਲ, ਮਿਹਨਤ ਨਾਲ ਕਰ ਸਕਦੇ ਹਾਂ।
ਪਰ ਇੱਥੇ ਮੈਂ ਮੈਸੇਜ ਜਿਹੜਾ ਆਪਣੇ ਵੱਲੋਂ ਲਗਾਉਣਾ ਚਾਹੁੰਦਾ ਹੈਗਾ, ਉਹ ਇਹੀ ਹੈ ਕਿ ਪਰਮਾਤਮਾ ਸਾਰਿਆਂ ਨੂੰ ਅੱਗੇ ਵਧਣ ਲਈ ਪ੍ਰੇਰਿਤ ਜਿਹੜਾ ਕਰਦਾ ਹੈਗਾ, ਔਰ ਕਦੇ ਵੀ ਕੋਈ ਜਾਤੀ, ਕੋਈ ਧਰਮ, ਕੋਈ ਵੀ ਇਹ ਚੀਜ਼ ਲਈ ਆਪਾਂ ਨੂੰ ਨਹੀਂ ਕਹਿੰਦਾ ਕਿ ਤੁਸੀਂ ਜੀ ਫ੍ਰੀ ਹੋਵੇ ਚਾਹੇ ਬੈਠੋ। ਔਰ ਜੇ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਹਾਂ, ਬਾਬਾ ਜੀ ਦੀ, ਤਾਂ ਉੱਥੇ ਵੀ ਉਹਨਾਂ ਨੇ ਵੀ ਆਪਾਂ ਨੂੰ ਲਾਸਟ ਟਾਈਮ ਤੱਕ ਇਹੀ ਸਿੱਖਿਆ ਦਿੱਤੀ ਵੀ ਕਿਰਤ ਜਿਹੜੀ ਆ ਉਹ ਆਪਾਂ ਨੂੰ ਜ਼ਰੂਰ ਨਾਲ ਕਰਨੀ ਚਾਹੀਦੀ ਹੈ। ਚਾਹੇ ਹੋ ਸਕਦਾ ਉਹਨਾਂ ਦੇ ਸਮਿਆਂ ਬਾਰੇ ਸ਼ਾਇਦ ਆਪਾਂ ਨੂੰ ਨਾ ਪਤਾ ਹੋਵੇ, ਪਰ ਉਹਨਾਂ ਨੇ ਆਪਾਂ ਨੂੰ ਲਾਸਟ ਤੱਕ ਵੀ, ਆਪਾਂ ਜੋ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ, ਉਹਨਾਂ ਨੇ ਹਮੇਸ਼ਾ ਕਿਰਤ ਕਰਨ ਦੀ ਜਿਹੜੀ ਆਪਾਂ ਨੂੰ ਸਿੱਖਿਆ ਦਿੱਤੀ ਹੈ। ਸੋ ਉਹੀ ਮੈਸੇਜ ਜਿਹੜਾ ਮੈਂ ਅੱਗੇ ਕਨਵੇ ਕਰਨਾ ਚਾਹੁੰਦਾ ਕਿ ਜਿੰਨੇ ਵੀ ਆਪਾਂ ਲੋਕ ਉਹਨਾਂ ਨੂੰ, ਉਸ ਮਹਾਨ ਉਹਨਾਂ ਨੂੰ ਮੰਨਦੇ ਹਾਂ ਔਰ ਉਹਨਾਂ ਦੇ ਹੀ ਦਿਖਾਏ ਰਾਸਤੇ 'ਤੇ ਆਪਾਂ ਨੂੰ ਜਿਹੜਾ ਹਮੇਸ਼ਾ ਚੱਲਣਾ ਚਾਹੀਦਾ ਜੀ।
ਵਿਵੇਕ ਜੀ, ਕੋਈ ਇਹੋ ਜਿਹਾ ਪਲ ਜਿਸ ਪਲ ਦੇ ਉੱਤੇ ਤੁਹਾਨੂੰ ਮਹਿਸੂਸ ਹੋਇਆ ਹੋਵੇ ਵੀ ਮੈਂ ਹੁਣ ਇੱਥੇ ਮੈਂ ਹੈਲਪਲੈਸ ਹੋ ਗਿਆ, ਇੱਥੇ ਮੈਨੂੰ ਇੱਕ ਮੇਰੀ ਇਸ ਜਿਹੜੀ ਹੈਗੀ ਇਸ ਪ੍ਰੋਬਲਮ ਦੀ ਵਜ੍ਹਾ ਨਾਲ ਮੈਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ, ਕੋਈ ਇਹੋ ਜਿਹਾ ਪਲ ਸੀਗਾ ਜ਼ਿੰਦਗੀ ਵਿੱਚ ਆਇਆ? ਜੇ ਆਇਆ ਸੀਗਾ ਤੇ ਉਹ ਕੀ ਸੀਗਾ ਤੇ ਉਸ ਟਾਈਮ ਤੁਸੀਂ ਕੀ ਫੀਲ ਕਰ ਰਹੇ ਸੀਗੇ?
ਸਰ, ਵੈਸੇ ਤਾਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਆਪਾਂ ਜਿਵੇਂ ਰੱਖੀ ਵੀ ਕਦੇ ਕੋਈ ਮੈਨੂੰ ਬਾਹਲਾ ਕਦੇ ਲੱਗਿਆ ਵੀ ਨਹੀਂ, ਪਰ ਕਿਤੇ ਨਾ ਕਿਤੇ ਚਲੋ ਜੇ ਆਪਾਂ ਜਿਵੇਂ ਕਦੇ ਕਦੇ ਬਾਹਰ ਗਏ, ਚਾਹੇ ਸ਼ਾਪਿੰਗ ਲਈ ਜਾਂ ਹੋਰ, ਕਿਤੇ ਨਾ ਕਿਤੇ ਥੋੜ੍ਹਾ ਬਹੁਤ ਕਦੇ ਕਦੇ ਲੱਗਦਾ, ਪਰ ਜੇ ਆਪਾਂ ਨਿਰਾਸ਼ਾਵਾਦੀ ਹੋ ਜਾਂਗੇ ਤਾਂ ਸ਼ਾਇਦ ਜ਼ਿੰਦਗੀ 'ਚ ਕਦੇ ਨਾ ਸਫਲਤਾ ਨਹੀਂ ਪ੍ਰਾਪਤ ਕਰ ਪਾਵਾਂਗੇ। ਸੋ ਕੁਛ ਸਮੇਂ ਲਈ ਕਦੇ ਕਦੇ ਲੱਗਦਾ ਹੈਗਾ, ਪਰ ਹਮੇਸ਼ਾ ਮੁਸ਼ਕਿਲਾਂ ਨੂੰ ਪਿੱਛੇ ਛੱਡ ਕੇ ਅੱਗੇ ਵਧਣਾ ਹੀ ਜਿਹੜਾ ਇਨਸਾਨ ਦਾ ਫਰਜ਼ ਹੈ, ਔਰ ਇਹੀ ਮੇਰਾ ਮੈਸੇਜ ਹੈ ਸਾਰਿਆਂ ਲਈ ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵਿਵੇਕ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਦੱਸੇ। ਵਿਵੇਕ ਜੀ ਵੱਲ ਵੇਖ ਕੇ ਤਾਂ ਉਹਨਾਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਹਿੰਮਤ ਰੱਖਣੀ ਚਾਹੀਦੀ, ਹੌਸਲਾ ਰੱਖਣਾ ਚਾਹੀਦਾ। ਬੇਸ਼ੱਕ ਪਰਮਾਤਮਾ ਨੇ ਤੁਹਾਨੂੰ ਜਿਸ ਤਰ੍ਹਾਂ ਦਾ ਮਰਜ਼ੀ ਬਣਾਇਆ, ਉਹ ਪਰਮਾਤਮਾ ਨੇ ਬਣਾਤਾ, ਉਸ ਤੋਂ ਅੱਗੇ ਜ਼ਿੰਦਗੀ ਤੁਸੀਂ ਬਣਾਉਣੀ ਆ, ਉਸ ਤੋਂ ਅੱਗੇ ਤੁਹਾਡੇ ਐਫਰਟ ਨੇ, ਤੁਹਾਡਾ ਕੰਮ ਹੈ, ਤੁਹਾਡੀ ਡਿਊਟੀ ਹੈ ਜ਼ਿੰਦਗੀ ਨੂੰ ਸੁਧਾਰਨਾ ਵੀ ਤੇ ਜ਼ਿੰਦਗੀ ਨੂੰ ਵਿਗਾੜਨਾ ਵੀ। ਅਗਰ ਤੁਸੀਂ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੁੰਦੇ ਹੋ ਤੇ ਹਿੰਮਤ ਰੱਖੋ, ਹੌਸਲਾ ਰੱਖੋ, ਕਦੇ ਵੀ ਹਿੰਮਤ ਨਾ ਹਾਰੋ। ਦੇਖੋ, ਵਿਵੇਕ ਜੀ ਇਸ ਟਾਈਮ ਕਿਹੜੀ ਪੋਸਟ ਦੇ ਉੱਤੇ ਬੈਠੇ ਹੋਏ ਨੇ, ਜਿਸ ਪੋਸਟ ਦੇ ਉੱਤੇ ਆਮ ਤੌਰ ਤੇ ਲੋਕੀ ਬੈਠਣਾ ਵੀ ਇੱਕ ਸੁਪਨਾ ਸਮਝਦੇ ਨੇ। ਸੋ ਇਸ ਕਰਕੇ ਚੰਗੀਆਂ ਗੱਲਾਂ ਨੂੰ ਅਪਣਾਓ, ਮਾੜੀਆਂ ਜਿਹੜੀਆਂ ਗੱਲਾਂ ਦਿਮਾਗ ਵਿੱਚੋਂ ਕੱਢੋ। ਇਸ ਦੇ ਨਾਲ ਕੈਮਰਾ ਪਰਸਨ ਰੋਨੀ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।